ਕੀ ਨਾਮ ਤੁਹਾਡਾ ਮੇਰਾ ਨਾਮ ਜੀ ਮੰਗਾ ਹਾਂ ਕਿਹੜਾ ਏਰੀਆ ਇਹ ਪਿੰਡ ਪਤਾਪੁਰ ਜੀ ਕੀ ਗਲਬਤ ਕੀ ਹੋਈ ਹੈ ਗਲਬਤ ਹੋਈ ਹੈ ਸਾਡਾ ਨਾ ਬੇਟਾ ਆਵਲਾ ਤੇ ਇਸ ਬੇਟੇ ਦੇ ਉਹਦੇ ਨਾਲ ਚਪੇਰਾ ਮਾਰੀਆਂ ਔਰ ਮੇਰਾ ਬੇਟਾ ਗਿਆ ਵੱਡਾ ਕਹਿੰਦਾ ਕਿ ਅੰਕਲ ਇਹਨੂੰ ਕਿਉਂ ਚਪੇਰਾ ਮਾਰੀਆਂ ਤੇ ਮੇਰੇ ਬੇੜੇ ਨੂੰ ਨੇ ਧੱਕਾ ਮਾਰ ਕੇ ਸੁੱਟਤਾ ਉਹਦੇ ਵਿੱਚ ਮੁਰਤੂ ਦਾ ਮੁੰਡਾ ਜਵਾਨ ਉਹ ਤੇ ਉਹ ਆਪ ਇਹਦੇ ਗਲੇ ਪੈ ਗਿਆ ਉਹਦੇ ਲਾਗੇ ਘੜਿਆ ਤਿੰਨ ਚਾਰ ਚਾਚੇ ਤਾਇਆ ਦੇ ਉਹ ਵੀ ਇਹਦੇ ਗਲੇ ਪੈ ਗਏ ਤੇ ਸਾਨੂੰ ਛੋਟੇ ਬੱਚਿਆਂ ਨੇ ਆਣ ਕੇ ਦੱਸਿਆ ਮੱਲੇ ਆਲੇ ਤੁਹਾਡੇ ਮੁੰਡੇ ਦੇ ਗਲ ਪੈ ਗਏ ਆ ਕੋਣ ਸੀ ਲੋਕ ਕਿਹੜੇ ਗੱਲ ਪਏ ਕਿੰਨਾ ਤੁਹਾਡੀ ਗੱਲਬਾਤ ਹੋਈ ਉਹ ਜੀ ਇੱਥੋਂ ਜਾ ਕੇ ਤਿੰਨ ਚਾਰ ਗਲੀਆਂ ਛੱਡ ਕੇ ਹਾਂਜੀ ਘਾਰੇ ਉਹਨਾਂ ਦਾ ਉਹਦਾ ਨਾਂ ਸੱਤਾ ਇੱਕ ਉਹਦਾ ਭਰਾ ਹੈਗਾ ਜੀ ਡੀਸੀ ਇੱਕਦਮ ਜੱਜ ਆ ਉਦੋਂ ਗਾੜੀ ਉਹਨਾਂ ਦੇ ਮੁੰਡੇ ਆ ਬੇਟੇ ਦੇ ਗੱਲ ਪਏ ਜਦੋਂ ਸਾਨੂੰ ਉਹਨਾਂ ਆਣ ਕੇ ਦੱਸਿਆ ਕਿ ਤੁਹਾਡੇ ਬੱਚੇ ਦੇ ਗੱਲ ਪਏ ਅਸੀਂ ਮੈਂ ਤੇ ਮੇਰੀ ਘਰ ਦੀ ਗਏ ਆਂ ਉੱਗੋਂ ਇਟਰ ਡੋਰਾ ਚਲਾਉਣ ਲਾ ਪਿਆ ਕੱਲ ਵੀ ਮੈਂ ਲਾਇਤਾਂ ਇਕੱਠਾ ਹੋਇਆ ਫੇਰ ਅਸੀਂ ਘੜਿਆ ਗਏ ਆਪਣੇ ਸਾਨੂੰ ਸਾਡੇ ਇਲਾਕੇ ਦਾ ਪ੍ਰਧਾਨ ਉਹਨੇ ਸਮਝਾਇਆ ਵੀ ਹੁਣ ਨਹੀਂ ਕੋਈ ਗੱਲ ਕਰਨੀ ਉਦੇ ਵਿੱਚ ਉਹਨਾਂ ਨੂੰ ਸਮਝਾਇਆ ਫਿਰ ਰਾਤੀ 25-30 ਮੁੰਡੇ ਲੈ ਕੇ ਸਾਡੇ ਘਰੇ ਆਇਆ ਰਾਤੀ ਵੀ ਸਾਡੇ ਨਾਲ ਪੈ ਕੇ ਗਿਆ ਰਾਤੀ ਵੀ ਅਸੀਂ ਜਦੋਂ ਰੋਲਾ ਪਾ ਪਾਇਆ ਫਿਰ ਮੁੱਲਾ ਇਕੱਠਾ ਹੋਇਆ ਕੋਈ ਪੁਰਾਣੀ ਰੰਜਿਸ਼ ਹੈ ਨਹੀਂ ਜੀ ਕੋਈ ਨਹੀਂ ਐਸਪਾ ਬੇਤੇ ਤੂੰ ਗੱਲ ਹੋਈ ਜੇ ਅਬ ਬੇਤੇ ਦੇ ਸਪੋਨੇ ਚ ਪੈਣਾ ਮਾਰੀਆਂ ਪਰਸੋਂ ਗੱਲਬਾਤ ਕੀ ਦੱਸਦੇ ਨੇ ਬੇਟਾ ਕੀ ਦੱਸਦਾ ਕਿ ਕੀ ਗੱਲਬਾਤ ਹੋਈ ਕਿnga ਕੇ ਇਹ ਮੇਰੇ ਲਾਗੂ ਨਹੀਂ ਨੰਗੇ ਉੱਥੇ ਨਾ ਮੰਦਰ ਬਣਿਆ ਬਾਲਮੀਕ ਸਾਮੀ ਦਾ ਉਹਦੇ ਵਿੱਚ ਉੱਥੇ ਸਾਰੇ ਬੱਚੇ ਖੇਡਦੇ ਪਏ ਕਹੇ ਬੱਚੇ ਨੇ ਇੱਕ ਦੂਜੇ ਬੱਚੇ ਨੂੰ ਗਾਲ ਕੱਢੀ ਕਹਿੰਦਾ ਇਹਨੇ ਗਾਲ ਕੋ ਕੱਢੀ ਆ ਜੀ ਉਹਦੇ ਵਿੱਚ ਮਤਲਬ ਕਿ ਐਸ ਬੱਚੇ ਤੇ ਉਹਨੇ ਚਪੇਰਾ ਮਾਰਤੀਆ ਤੇ ਹੁਣ ਕਿ ਕਿੰਨੇ ਜਣੇ ਆਏ ਸੀ ਅੱਜ ਹੁਣ 10-12 ਜਣੇ ਆਏ ਆ ਘਰ ਦੀ ਮੇਰੀ ਇੱਥੇ ਖੜੀ ਆ ਅਸੀਂ ਅੰਦਰ ਉਹ ਰੋਟੀਆਂ ਬਣਾਉਂਦੀ ਪਈ ਅਸੀਂ ਅੰਦਰ ਲੰਮੇ ਪਏ ਆ ਜਦੋਂ ਉਹਨਾਂ ਨੇ ਏਟਰ ਡੋਰਾ ਚਲਾਇਆ ਮੇਰਾ ਬੇਟਾ ਵੱਡਾ ਮੈਂ ਇਹਨੂੰ ਦੋ ਦਵਾ ਸੈਰ ਤੇ ਕਰਤਾ ਨੁੱਕੜੇ ਪੇਟੀ ਦੇ ਮੈਂ ਹਾਂ ਪੁੱਤ ਇਹਨਾਂ ਨੂੰ ਸੱਟਾਂ ਲਾ ਕੇ ਸਾਨੂੰ ਜਾਣਿਆ ਤੁਸੀਂ ਲੋਕ ਜੋ ਫਿਰ ਅਸੀਂ ਰੋਲਾ ਪਾਇਆ ਬਾਹਰ ਨਿਕਲ ਕੇ ਕਿ ਮਤਲਬ ਕਿ ਸਾਨੂੰ ਮਾਰ ਗਏ ਆ ਉਹ ਫਿਰ ਮਹਲਾਜ ਤੋਂ ਸਾਰਾ ਇਕੱਠਾ ਹੋ ਗਿਆ ਜਨਾਬ ਕੀ ਮੰਗ ਕਰਦੇ ਉਹਨੂੰ ਅਸੀਂ ਐਸੋਂ ਕਿ ਸਾਨੂੰ ਇਨਸਾਫ ਹੋਣਾ ਚਾਹੀਦਾ ਸਾਡੇ ਨਾਲ ਧੱਕਾ ਹੁੰਦਿਆ ਅਸੀਂ ਇੱਕ ਮਤਲਬ ਨਾ ਸਾਡਾ ਕੋਈ ਕੰਧ ਨਾ ਕੋਈ ਕੋਲਾ ਸਾਡੇ ਆ ਮਤਲਬ ਕਿ ਸਾਨੂੰ ਖਸਰਾ ਇਹਨਾਂ ਕੋਲੋਂ ਲੱਗੇ ਹੋਣੀ ਨੀ ਮਮੇ ਆਏ ਕੀ ਗਲਬਤ ਕੀ ਹੋਈ ਤੁਹਾਡੀ ਬਾਜੀ ਇੱਧਰ ਦੀ ਆਏ ਕੰਦ ਟੱਪਿਆ ਤੇ ਉਹਨਾਂ ਨੇ ਕਿਦਾ ਦੋੜੇ ਚਲਾਉਣੇ ਸ਼ੁਰੂ ਕਰਤੇ ਇੱਕ ਨੇ ਮੇਰਾ ਸਾਰਾ ਪਰ ਕੇ ਕਮੀਜ਼ ਪਾੜਤਾ ਮੈਂ ਦਵਾ ਦਵਾ ਆਪਣਾ ਬਦਨ ਦੇ ਗਰ ਟੱਕਣੇ ਬਾਰੇ ਮੈਂ ਆਪਣਾ ਸਵਾਲ ਵੀ ਲੇਟਿਆ ਪਹਿਲਾਂ ਫਿਰ ਮੈਂ ਕੋਟੀ ਪਾਈ ਆ ਕਿੰਨੇ ਜਣੇ ਸੀ 12 13 ਜਣੇ ਕੀ ਗਲਬਤ ਕੀ ਹੋਈ ਜੀ ਮੈਂ ਕੱਲ ਦੀ ਲੜਾਈ ਹੋਈ ਹੋਰ ਤੇ ਅੱਜ ਕੋਈ ਗੱਲ ਨਹੀਂ ਹੋਈ ਅੱਛਾ ਅੱਜ ਵੀਰਾ ਇਸਤਰੀ ਪਏਗੇ ਹਾਂਜੀ ਅੱਜ ਘਰ ਵਿੱਚ ਕੋਣ ਕੋਣ ਮੌਜੂਦ ਸੀ ਤੁਹਾਡੇ ਕਰ ਇੱਕ ਮੇਰਾ ਭਰਾ ਵਾ ਤੇ ਤਿੰਨੇ ਮੇਰੇ ਬੇਟੇ ਇੱਕ ਮੇਰੀ ਬੇਟੀ ਹੈ ਕੀ ਆਨਸਰ ਉਹਨੇ ਇੱਟ ਰੋਟੀ ਚਲਾਈ ਹਾਂਜੀ ਆਓ ਵੇਖ ਲਓ ਅੰਦਰ ਦਾ ਤੁਸੀਂ ਕਰਦੇ ਪੀ ਸੀ ਉਸ ਟਾਈਮ ਰੋਟੀ ਬਣਾਉਂਦੀ ਆ ਤੇ ਰੋੜਾ ਸਾਰੇ ਚਲੋ ਚੌਂਕਾ ਤੋੜ ਹਾਂਜੀ ਤੇ ਪੁਲਿਸ ਨੂੰ ਮੋਕੇ ਤੇ ਕੀਤਾ ਫਿਰ ਉਸ ਤੋਂ ਨਹੀਂ ਆਹ ਜੀ ਸਰ ਪਹੁੰਚੀ ਪਹੁੰਚ ਗਈ ਆਹੀ ਪਹੁੰਚੀ ਪਹੁੰਚ ਹਾਂਜੀ ਤੇ ਕੀ ਮੰਗ ਕਰਦੇ ਪ੍ਰਸ਼ਾਸਨ ਦਾ ਅਸੀਂ ਇੱਕ ਮੰਗ ਕਰਦੇ ਵੀ ਸਾਨੂੰ ਸਾਫ ਚਾਹੀਦਾ ਇਹੋ ਕੀ ਨਾਮ ਹੈ ਤੁਹਾਡਾ ਸੁਖਦੀਪ ਸਿੰਘ ਜੀ ਕੀ ਗੱਲਬਾਤ ਕੀ ਹੋਈ ਹੈ ਦੇ ਇੱਕ ਗਰੀਬ ਘਰ ਦੇ ਵਿੱਚ ਕਾਫੀ ਜਿਹੜੇ ਨੌਜਵਾਨੇ ਗੁੰਡਾ ਕਰਦੇ ਦਿਖਾਈ ਸਰ ਕੱਲ ਨਾ ਇਹਨਾਂ ਦਾ ਥੋੜਾ ਕੋਈ ਝਗੜਾ ਹੋਇਆ ਸੀ ਕੋਈ ਬੱਚੇ ਤੋਂ ਤੇ ਮੈਂ ਗਿਆ ਹਾਂ ਇਹਨਾਂ ਦੋਵਾਂ ਪਾਰਟੀਆਂ ਨਾਲ ਬਾਤਾਂ ਹੀ ਕਰ ਲ ਸਮਝਾਇਆ ਸੀ ਤੇ ਚਲੋ ਘੰਟਾ ਕੇ ਬੈਠੇ ਰਹਿਆ ਕਰੇ ਬਾਅਦ ਘੰਟੇ ਬਾਅਦ ਉਹ ਆਏ ਆ 30 35 ਜਾਣੇ ਤੇ 35 ਜਾਣੇ ਆਏ ਆ ਉਹ ਇਹ ਆਪਣਾ ਕੰਮ ਕਰ ਰਿਹਾ ਸੀ ਕੋਈ ਸਾਖ ਸੁਖ ਬਣ ਰਿਹਾ ਸੀ ਤੇ ਉਹ ਆਣ ਕੇ ਇਹਨਾਂ ਦੇ ਸਾਰੇ ਲੇਡੀਜ਼ ਦੇ ਗੱਲ ਵੀ ਜਾਂਸ ਦੇ ਗਾਲੇ ਪੈ ਗਏ 30 35 ਜਾਣੇ ਕੋਈ ਅਨਪ੍ਰਸ਼ਾਤੇ ਆ ਕਈਆਂ ਦੇ ਸੱਤ ਅੱਠ ਜਾਣੇ ਦੇ ਆਪਣਾ ਨਾਂ ਜਾਦਿਆ ਇੱਕ ਡੀਸੀ ਆ ਇੱਕ ਜੱਜ ਆ ਤੇ ਇੱਕ ਹੈਗਾ ਜੇ ਸੱਤਾ ਇੱਕ ਵਿਸ਼ਾਲ ਇੱਕ ਗੈਵੀ ਤੇ ਇੱਕ ਲੱਕੀ ਇੱਕ ਰਵੀ ਇਹ ਜਿਹੜੇ ਆਪ ਨੂੰ ਪੂਰੇ ਵੀ ਪਤਾ ਇਹਨਾਂ ਦਾ ਵੀ ਹਾੜੇ ਘਰ ਦੇ ਲੱਗੇ ਰਹਿੰਦੇ ਆ ਹਾਂਜੀ ਕੀ ਲੱਗਦਾ ਕਿ ਰੰਜਿਸ਼ ਰੱਖੀ ਜਾ ਰਹੀ ਹੈ ਕਿਉਂ ਵਾਰ-ਵਾਰ ਇਹਨਾਂ ਤੇ ਜਿਹੜਾ ਹਮਲਾ ਕੀਤਾ ਜਾ ਸਰ ਹੁਣ ਸਾਨੂੰ ਪਤਾ ਨਹੀਂ ਉਹਨਾਂ ਹੀ ਬੰਦੇ ਭੇਜੇ ਆ 12 13 ਜਣੇ ਫਿਰ ਉਹਨਾਂ ਦਾ ਵੇਖੋ ਨੁਕਸਾਨ ਵੀ ਕਰਕੇ ਤੁਹਾਡੇ ਸਾਹਮਣੇ ਜੋ ਵੀ ਆ ਤੇ ਇਹ ਗਲਤ ਕਰ ਰਹੇ ਆ ਇਹ ਗੁੰਡਾਗਰਦੀ ਆ ਸਰ ਤੇ ਇਹ ਆਪਾਂ ਬੰਦ ਕਰਨੀ ਆ ਕਿਹੜਾ ਪਿੰਡ ਆ ਇਹ ਇਹ ਪਿੰਡ ਫਸਾਹਪੁਰਿਆ ਪੱਤੀ ਫਕੀਰਾਂ ਵਾਲੀ ਆ ਜ਼ਿਲ੍ਹਾ ਅੰਮ੍ਰਿਤਸਰ ਆ ਜੀ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਕਿਉਂਕਿ ਇਹ ਇਲਾਕੇ ਦੇ ਵਿੱਚ ਦੇਖਿਆ ਜਾਵੇ ਤਾਂ ਗੁੰਡਾਗਰਦੀ ਸਰ ਪੁਲਿਸ ਆਪਣੀ ਪੂਰੀ ਸਪੋਰਟ ਕਰ ਰਹੀ ਹੈ ਕੱਲ ਵੀ ਮੌਕੇ ਤੇ ਆਈ ਸੀ ਅੱਜ ਵੀ ਮੌ ਬਹੁਤ ਵਧੀਆ ਡਿਊਟੀ ਕਰ ਰਹੀ ਹੈ ਆਪਣੀ ਠੀਕ ਹੈ ਮੌਕੇ ਤੇ ਪਹੁੰਚ ਜਿਹੜੀ ਫਤਾਪੁਰ ਇੱਕ ਘਰ ਦੇ ਵਿੱਚ ਕਾਫੀ ਨੌਜਵਾਨ ਜਿਹੜੇ ਕਿ ਵੜ ਕੇ ਭੰਨ ਤੋੜ ਕੀਤੀ ਇੱਟ ਰੋੜੇ ਚਲਾਏ ਕਿ ਨਹੀਂ ਤੁਸੀਂ ਮੌਕੇ ਤੇ ਪਹੁੰਚੋਗੇ ਅਸੀਂ ਜਦੋਂ ਮੌਕੇ ਤੇ ਆਏ ਉਦੋਂ ਭੱਜ ਚੁੱਕੇ ਫੜਾ ਫੜ ਭੱਜ ਗਏ ਸਾਨੂੰ ਵੇਖ ਕੇ ਅੱਛਾ ਜੀ ਸਰਕਾਰੀ ਗੱਡੀ ਵੇਖ ਕੇ ਤੋਂ ਭੱਜ ਗਏ ਸੀਗੇ ਇਹਨਾਂ ਦਾ ਸਵੇਰੇ ਵੀ ਇੱਕ ਵਾਰ ਫੈਸਲਾ ਕਰਵਾਇਆ ਸੀਗਾ ਤੇ ਦੁਬਾਰਾ ਫੇਰ ਹੋਣਾ ਚੱਕ ਕੇ ਤੇ ਬੰਦੀ ਕਰ ਵੀ ਕਰ ਦੋਣੇ ਆ ਤੁਸੀਂ ਮੌਕੇ ਤੇ ਪਹੁੰਚਿਓ ਘਰ ਤੇ ਜਿਹੜੀ ਲੇਡੀਜ਼ ਆਉਂਦਾ ਕਹਿੰਦਾ ਕਿ ਉਹਦੇ ਕੱਪੜੇ ਹੀ ਫਾੜੇ ਗਏ ਨੇ ਇੱਟ ਰੋੜੇ ਦੇ ਕਿੰਨੇ ਕਿੰਨੇ ਵੇਖ ਕੇ ਤੇ ਉਹ ਜੋ ਬੰਦੀ ਕਾਰਵਾਈਆਂ ਉਹਦੀ ਕਰ ਦਿੱਤੀ ਜਾਊਗੀ ਹੁਣ ਠੀਕ ਕਿ ਲੱਗਦਾ ਇਹਨਾਂ ਨੇ ਫੈਸਲਾ ਕਰਾਇਆ ਉਹਨਾਂ ਦਾ ਕਿ ਆ ਪਿੰਡ ਦੇ ਲੋਕ ਵੀ ਦੱਸ ਰਹੇ ਨੇ ਕਿ ਮੋਤਵਾਰ ਮੋਤਵਾਰਾਂ ਨੇ ਖਾਂਦਾ ਕਰਾਇਆ ਇਹਨਾਂ ਦਾ ਵਿੱਚ ਪੈ ਕੇ ਤੇ ਦੁਬਾਰਾ ਹੋਣਾਂ ਦੀ ਜੋ ਕਾਰਵਾਈ ਬੰਦੀ ਇਨਵੈਸਟੀਗੇਸ਼ਨ ਕਰਕੇ ਕਰ ਦਿੱਤੀ ਜਾਊਗੀ